Hello students, Tru Ways ਤੁਹਾਡਾ ਸਵਾਗਤ ਹੈ। ਠੀਕ ਹੈ, ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ ਬਹੁਤ ਜਿਹੇ ਸਿੰਪਲ ਜਿਹੇ Question. ਵੀਡੀਓ ਬਿਲਕੁਲ ਸ਼ੋਰਟ ਜਿਹੀ ਵੀਡੀਓ ਹੋਏਗੀ। ਦੇਖੋ ਜੀ, ਸਭ ਤੋਂ ਪਹਿਲਾ Question ਹੈ, ਆਪਾਂ 1 2 3 ਪਲੱਸ ਅਪ ਟੂ ਕਿੱਥੋਂ ਤੱਕ ਐਡ ਕਰਨਾ? 90 ਤੱਕ ਆਪਾਂ ਸਾਰੇ ਨੈਚੁਰਲ ਨੰਬਰ ਨੂੰ ਐਡ ਕਰਨਾ। ਕਲੀਅਰ ਹੈ ਨਾ? ਕਿਵੇਂ ਐਡ ਕਰਾਂਗੇ, ਦੱਸ ਸਕਦੇ ਹੋ? ਹਾਂਜੀ, ਫਾਰਮੂਲਾ ਜੀ, ਬਿਲਕੁਲ, ਇਹਦੇ ਲਈ ਇੱਕ ਫਾਰਮੂਲਾ, ਬਟ ਆਪਾਂ ਫਾਰਮੂਲਾ ਯਾਦ ਨਹੀਂ ਕਰਨਾ। ਕਲੀਅਰ ਹੈ ਨਾ? ਆਪਣੀ ਇਹੀ ਖਾਸੀਅਤ ਆਪਣੇ ਸੈਂਟਰ ਦੀ ਕਿ ਜੋ ਵੀ ਕਰਵਾਇਆ ਜਾਂਦਾ, ਬਿਨਾਂ ਫਾਰਮੂਲੇ ਤੋਂ ਕਰਵਾਇਆ ਜਾਂਦਾ। ਕਲੀਅਰ ਹੈ? ਕਿਉਂਕਿ ਫਾਰਮੂਲਾ ਲੌਂਗ ਟਾਈਮ ਤੱਕ ਸਾਨੂੰ ਲਰਨ ਨਹੀਂ ਰਹਿੰਦੇ। ਕਲੀਅਰ ਹੈ? ਜੇ ਰਹਿ ਸਕਦੇ ਹੁੰਦੇ ਤਾਂ ਤੁਹਾਨੂੰ ਅੱਜ ਤੱਕ ਸਾਰੇ ਯਾਦ ਹੁੰਦੇ, ਕਿਉਂਕਿ ਕਿਹੜੇ ਫਾਰਮੂਲੇ ਨੇ? ਜਿਹੜੇ ਤੁਸੀਂ 10th ਤੱਕ ਪੜ੍ਹੇ ਨੇ। ਆਓ Question ਦੇਖਦੇ ਹਾਂ। ਕਰਨਾ ਕੀ ਆ? ਟੋਟਲ ਕਿੰਨੇ ਨੰਬਰਸ ਨੇ? 90 ਨੰਬਰਸ ਨੇ। 90 ਲਿਖੋ, 1 ਇਨਕਰੀਜ਼ ਕਰੋ, ਮਤਲਬ 90 ਨੂੰ ਕਿਹਦੇ ਨਾਲ ਮਲਟੀਪਲਾਈ ਕਰੋ? 91 ਨਾਲ ਕਰੋ। ਜੇ ਨੰਬਰ 60 ਤੱਕ ਹੁੰਦੇ, ਫਿਰ 60 ਇਨਟੂ 61 ਕਰਦੇ, ਅਪੋਨ ਕੀ ਕਰ ਦੋ? 2 ਕਰ ਦੋ। ਕੱਟਿਆ ਗਿਆ। 90 ਨੂੰ 2 ਤੇ ਡਿਵਾਈਡ ਕੀਤਾ, 45, 45 ਇਨਟੂ 91। ਜਦੋਂ ਤੁਸੀਂ ਮਲਟੀਪਲਾਈ ਕਰੋਗੇ, ਤੁਹਾਡਾ ਆਨਸਰ ਆ ਜਾਏਗਾ 4095। ਇੱਕ Question ਹੋਰ ਦੇਖ ਲੈਂਦੇ ਆ। ਠੀਕ ਹੈ, ਜਿਵੇਂ ਇਹ Question ਆ, ਇਹਦੇ ਚ ਆਪਾਂ ਕਿੱਥੋਂ ਤੱਕ ਐਡ ਕਰਨਾ? 1 ਤੋਂ ਲੈ ਕੇ 120 ਤੱਕ ਸਾਰੇ ਨੈਚੁਰਲ ਨੰਬਰਸ ਨੂੰ ਐਡ ਕਰਾਂਗੇ। ਜਲਦੀ ਜਲਦੀ ਦੱਸੋ ਕਿਵੇਂ ਕਰਨਾ। ਟੋਟਲ ਨੰਬਰਸ 120, 1 ਇਨਕਰੀਜ਼ ਕਰੋ, ਇਨਟੂ 121 ਡਿਵਾਈਡਡ ਬਾਈ 2, ਕੱਟਿਆ ਗਿਆ, 60। 60 ਨਾਲ ਇਹਨੂੰ ਅਸੀਂ ਮਲਟੀਪਲਾਈ ਕਰਾਂਗੇ, ਸਾਡਾ ਆਨਸਰ ਕੀ ਆ ਜਾਏਗਾ? 7260, A option. Thank you.